ਰਹਿ ਗਏ ਹੈ। ਉਹਨੂੰ ਕਹਿੰਦੇ ਕੰਟਰੋਲ ਰੂਮ ਉਹਨੂੰ ਰਹਿਣਾ ਵੀ ਨਾ ਬਾਹਰ ਗਿਆ ਜੀ, ਉਹ ਗੱਲ ਕਰਤੀ ਜਾਂ ਤੁਸੀਂ ਉਹ ਦੁਬਾਰਾ ਫੇਰ ਕਰੀ ਜਾਂਦੇ ਜੀ ਅਸੀਂ।
ਪੇਪਰ ਹੈਗਾ ਨੇ? ਪੇਪਰ ਹੈਗਾ ਤੇ ਪੇਪਰ।
ਉਹਦਾ ਕਾਗਜ਼ ਪੱਤਰ ਕੋਈ ਦਿਓ ਮੋਟਰਸਾਈਕਲ ਦਾ। ਕਹਿੰਦੇ ਆ ਜਾ ਮੇਰਾ ਵੀਰ।
ਜਿੱਦਾਂ ਮਰਜ਼ੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਜਾਓ, ਆਪਾਂ ਬਾਹਰ ਆ ਜਾਓ।
ਨਹੀਂ ਨਹੀਂ, ਹਾਂਜੀ ਸਰ, ਕੋਈ ਗੱਲ ਨਹੀਂ ਹੈ, ਚੈਕਿੰਗ ਕਰੋ ਜਿੱਦਾਂ ਮਰਜ਼ੀ ਕਰੋ।
ਨਹੀਂ ਵੀਰ ਜੀ, ਵੱਖਰਾ ਹੈ। ਉਹ ਵੱਖਰਾ ਹੈ ਘਰ।
ਇਹ ਬਣਾਇਆ ਕਿੱਦਾਂ ਤੁਸੀਂ ਮਕਾਨ?
ਵੀਰ ਜੀ, ਉਹਨਾਂ ਨੇ ਕਹਿਣਾ ਉਧਰ।
ਹਾਂ, ਤਾਂ ਉਹ ਪੁੱਟ ਕੱਟ ਕੇ ਰੱਖੀ। ਮਤਲਬ ਠੀਕ ਹੈ।
ਰਹਿ ਗਏ ਹੈ। ਉਹਨੂੰ ਕਹਿੰਦੇ ਕੰਟਰੋਲ ਰੂਮ ਉਹਨੂੰ ਰਹਿਣਾ ਵੀ ਨਾ ਬਾਹਰ ਗਿਆ ਜੀ, ਉਹ ਗੱਲ ਕਰਤੀ ਜਾਂ ਤੁਸੀਂ ਉਹ ਦੁਬਾਰਾ ਫੇਰ ਕਰੀ ਜਾਂਦੇ ਜੀ ਅਸੀਂ।
ਅੱਜ ਤੁਹਾਡੇ ਵੱਲੋਂ ਸਵੇਰ ਤੜਕੇ ਕੈਸ਼ੋ ਰੇਡ ਕੀਤਾ ਗਿਆ ਸਰ, ਕੀ ਹੈ ਮਾਮਲਾ ਸਾਰਾ ਜੀ?
ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੋ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤਾ, ਜਿਸ ਦੇ ਵਿੱਚ ਸਾਰੇ ਐਸਐਚਓ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ 150 ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਸਾਨੂੰ ਪਤਾ ਲੱਗ ਰਿਹਾ ਕਿ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਇੱਥੇ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਇਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲਦਾ ਹੈ।
ਅੱਜ ਕੀ ਬਰਾਮਦਗੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਸ਼ੁਰੂ ਹੀ ਹੋਇਆ ਹੈਗਾ। ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਜ ਕੱਲ੍ਹ ਕੀਤੀ ਜਾ ਰਹੀ ਹੈ।